ਹਾਂਜੀ ਦੋਸਤੋ, ਕੀ ਹਾਲ ਚਾਲ ਆ? ਅਸੀਂ ਚੱਲੇ ਸੀ ਮਾਤਾ ਨੈਣਾ ਦੇਵੀ ਮੰਦਿਰ ਦੇ ਦਰਸ਼ਨ ਕਰਨ। ਸਾਈਕਲ ਅਸੀਂ ਆਪਣੇ ਅਨੰਦਪੁਰ ਸਾਹਿਬ ਕਮਰਾ ਲਿਆ ਸੀ, ਉੱਥੇ ਖੜ੍ਹੇ ਕਰ ਦਿੱਤੇ ਸੀ। ਵਾਇਸ ਓਵਰ ਇਸ ਲਈ ਕਰ ਰਹੇ ਹਾਂ ਕਿਉਂਕਿ ਗੱਡੀ ਵਿੱਚ ਮਾਤਾ ਦੀਆਂ ਭੇਟਾਂ ਚੱਲ ਰਹੀਆਂ ਸੀ ਅਤੇ ਉਸ ਕਾਰਨ ਕਾਪੀਰਾਈਟ ਵੀ ਆ ਸਕਦਾ। ਅਤੇ ਚਲੋ ਫਿਰ ਦੋਸਤੋ, ਚੱਲਦੇ ਹਾਂ ਮਾਤਾ ਨੈਣਾ ਦੇਵੀ ਮੰਦਿਰ ਦੇ ਦਰਸ਼ਨ ਕਰਨ। ਦੋਸਤੋ, ਇੱਥੋਂ ਸਾਨੂੰ ਪਹਾੜਾਂ ਦੀ ਵਾਈਬ ਆਉਣੀ ਸ਼ੁਰੂ ਹੋ ਗਈ ਆ। ਹਜੇ ਤਾਂ ਅਸੀਂ ਅਨੰਦਪੁਰ ਸ਼ਹਿਰ ਦੇ ਵਿੱਚ ਹੀ ਹਾਂ ਅਤੇ ਥੋੜ੍ਹਾ ਬਾਹਰ ਹੀ ਨਿਕਲੇ ਹਾਂ। ਹਜੇ ਪੰਜਾਬ ਦੇ ਵਿੱਚ ਹਿਮਾਚਲ ਹਜੇ ਸ਼ੁਰੂ ਨਹੀਂ ਹੋਇਆ। ਅਤੇ ਇੱਧਰ ਦੇਖੋ ਅਨੰਦਪੁਰ ਸਾਹਿਬ ਦੇ ਨਾਲ ਪਿੰਡਾਂ ਦਾ ਮਾਹੌਲ ਕਿੱਦਾਂ ਦੇ ਆ। ਹੁਣ ਅਸੀਂ ਕਰ ਗਏ ਹਾਂ ਹਿਮਾਚਲ ਐਂਟਰ ਅਤੇ ਇੱਧਰ ਨਾਲ ਹੀ ਕਾਲਜ ਆ ਅਤੇ ਨਾਲ ਹੀ ਹਸਪਤਾਲ ਆ ਅਤੇ ਰਸਤੇ ਦੇ ਵਿੱਚ ਦੁਕਾਨਾਂ ਵੀ ਆਉਂਦੀਆਂ ਜਾਂਦੀਆਂ। ਅਤੇ ਉਹ ਦੇਖੋ ਸਾਹਮਣੇ ਇੱਕ ਮੋਟਰਸਾਈਕਲ ਵਾਲਾ ਵੀਰ ਲਾ ਕੇ ਝੰਡਾ ਮਾਤਾ ਦੇ ਦਰਸ਼ਨ ਕਰਨ ਚੱਲਿਆ। ਅਤੇ ਅਸਲੀ ਹੁਣ ਚੜ੍ਹਾਈ ਸ਼ੁਰੂ ਹੋਈ ਆ ਮਾਤਾ ਨੈਣਾ ਦੇਵੀ ਦੀ। ਇਹ ਵੀ ਹਜੇ ਦੋਸਤੋ ਥੋੜ੍ਹੀ ਥੋੜ੍ਹੀ ਆ। ਵੋਇਸ ਓਵਰ ਅਸੀਂ ਤੁਹਾਨੂੰ ਤਾਂ ਦੱਸਿਆ, ਤਾਂ ਕਰਦੇ ਪਏ ਆ, ਪਹਿਲਾਂ ਹੀ ਦੱਸ ਕੇ ਹਟੇ ਹਾਂ। ਅਤੇ ਦੋਸਤੋ, ਆਹ ਦੇਖੋ ਇੱਧਰ ਪਹਾੜਾਂ ਦਾ ਸਫ਼ਰ ਸ਼ੁਰੂ ਹੋ ਗਿਆ ਸਾਡਾ। ਅੱਜ ਪਹਾੜਾਂ ਦੇ ਵਿੱਚ ਪਹਿਲਾ ਦਿਨ ਆ ਅਤੇ ਬਾਈ ਗੱਡੀ ਵਾਲਾ ਵੀ ਸਿਰਾ ਹੀ ਆ। ਇਹ ਕਹਿੰਦਾ ਮੈਂ 10 ਤੋਂ 12 ਮਿੰਟ ਦੇ ਵਿੱਚ ਵਿੱਚ ਤੁਹਾਨੂੰ ਮਾਤਾ ਨੈਣਾ ਦੇਵੀ ਮੰਦਿਰ ਦੇ ਵਿੱਚ ਪਹੁੰਚਾ ਦਾਂਗੇ, ਪਰ ਸਾਨੂੰ ਯਕੀਨ ਜਿਹਾ ਨਹੀਂ ਹੋਇਆ। ਬਾਕੀ ਦੇਖਦੇ ਹਾਂ, ਬਾਈ ਦੀ ਡਰਾਈਵਰੀ ਦਾ ਬਹੁਤ ਸਿਰਾ। ਮਾਂ ਦਾ ਪੁੱਤ 80, 90, 100 ਤੋਂ ਥੱਲੇ ਗੱਡੀ ਨਹੀਂ ਲਾਉਂਦਾ ਪਿਆ, ਕਦੇ ਮੋੜ 'ਤੇ ਹੀ ਹੌਲੀ ਕਰਦਾ। ਆਹ ਦੇਖੋ ਅੱਗੇ ਆ ਗਿਆ ਕੌਲਾਂ ਵਾਲਾ ਟੋਭਾ ਦੋਸਤੋ। ਆਹ ਨਾਲ ਮੁੜ ਕੇ ਅਤੇ ਕੌਲਾਂ ਵਾਲਾ ਟੋਭਾ ਕਰਕੇ ਕ੍ਰੋਸ। ਅਤੇ ਹੁਣ ਇੱਥੋਂ ਤੁਹਾਨੂੰ ਪਤਾ ਹੀ ਆ, ਅਤੇ ਨਾਲ ਹੀ ਇੱਥੇ ਘੱਟ ਤੋਂ ਘੱਟ 5 ਤੋਂ 6 ਕਿਲੋਮੀਟਰ ਮਾਤਾ ਨੈਣਾ ਦੇਵੀ ਦਾ ਮੰਦਿਰ ਆ। ਅਸੀਂ ਵੀ ਵਿੰਗੇ ਟੇਢੇ ਪੋਜ ਬਹੁਤ ਬਣਾਏ। ਤਾਂ ਦੋਸਤੋ, ਜਿਵੇਂ ਹੀ ਚੰਗੇ ਲੱਗੇ ਤਾਂ ਤੁਹਾਨੂੰ ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਦੋਸਤੋ, ਇਹ ਜੋ ਟੈਕਸੀ ਆ ਸਾਨੂੰ 150 ਰੁਪਏ ਪਰ ਪਰਸਨ ਅਪ ਡਾਊਨ ਦਾ ਪਿਆ, ਜਿਹਦੇ ਨਾਲ ਸਾਨੂੰ ਮੰਦਿਰ 'ਤੇ ਜਾਣ ਵਿੱਚ ਕੁਛ ਆਸਾਨੀ ਵੀ ਹੋ ਗਈ ਅਤੇ ਅਸੀਂ ਜਲਦੀ ਪਹੁੰਚ ਗਏ ਹਾਂ। ਅੱਜ ਦੋਸਤੋ, ਸਾਹਮਣੇ ਜੋ ਗੱਡੀ ਕਰਤੀ ਆ ਪਾਰਕ ਤੇ ਗੱਡੀਆਂ ਦਾ ਦੇਖੋ ਤੁਸੀਂ ਮਾਹੌਲ ਤੇ ਸੰਗਤਾਂ ਦਾ ਅੱਜ ਦੇ ਦਿਨ ਬਹੁਤ ਇਕੱਠ ਆ। ਅੱਜ ਦਿਨ ਐਤਵਾਰ ਹੋਣ ਕਰਕੇ ਤੇ ਦੇਖੋ ਸੰਗਤਾਂ ਦਾ ਇਕੱਠ। ਤੇ ਇੱਧਰ ਗੋਲ ਗੱਪਿਆਂ ਦੀਆਂ ਰੇਹੜੀਆਂ ਸਾਨੂੰ ਬਹੁਤ ਮਿਲੀਆਂ। ਇਹ ਚਾਰੇ ਪਾਸੇ ਗੋਲ ਗੱਪਿਆਂ ਦੀਆਂ ਰੇਹੜੀਆਂ ਤੇ ਅੱਗੋਂ ਸ਼ੁਰੂ ਹੋ ਗਿਆ ਬਾਜ਼ਾਰ। ਇੱਥੇ ਤੁਹਾਨੂੰ ਲੱਗਦਾ ਪਿਆ ਹਨੇਰਾ ਕੁਛ, ਪਰ ਹਨੇਰਾ ਨਹੀਂ, ਉੱਪਰ ਸ਼ੈੱਡ ਲੱਗੇ ਹੋਣ ਕਾਰਨ ਇੱਥੇ ਛਾਂ ਪੈਂਦੀ ਆ ਤੇ ਛਾਂ ਕਰਕੇ ਹਨੇਰਾ ਦਿਖਦਾ। ਬਾਕੀ ਇੱਥੋਂ ਤੁਸੀਂ ਪ੍ਰਸ਼ਾਦ, ਚੁੰਨੀਆਂ ਤੇ ਗੋਟੇ, ਚੂੜੀਆਂ, ਜੋ ਕੁਛ ਵੀ ਸ਼ਿੰਗਾਰ ਦਾ ਸਮਾਨ ਮਾਤਾ ਦਾ ਜਿਵੇਂ ਹੁੰਦਾ, ਉਹ ਤੁਸੀਂ ਲੈ ਸਕਦੇ ਹੋ। ਇੱਧਰ ਵਿਚਾਰਾ ਅੱਗੇ ਬਾਈ ਇੱਕ ਫੇਰ ਵੇਚਦਾ ਪਿਆ ਸੀ ਫੁੱਲ ਤੇ ਇੱਧਰ ਬਾਈ ਸਾਡਾ ਦਿੰਦਾ ਪਿਆ ਨੋਟਾਂ ਦੇ ਖੁੱਲ੍ਹੇ ਪੈਸੇ।
ਤੇ ਇੱਧਰ ਕੁਰਸੀਆਂ ਵੀ ਲੱਗੀਆਂ ਜੇ 5 ਮਿੰਟ ਆਰਾਮ ਕਰਨਾ ਹੋਵੇ। ਪਰ ਇੱਧਰ ਦੀ ਦੋਸਤੋ ਕੋਈ ਇੱਧਰ ਚੜ੍ਹਾਈ ਨਹੀਂ ਇੰਨੀ ਪੈਂਦੀ, ਜਿਵੇਂ ਆਪਾਂ ਦੇਖਦੇ ਹਾਂ ਦੂਸਰੇ ਬੱਸ ਸਟੈਂਡ ਵਾਲੇ ਰਸਤੇ ਆਈਏ ਤਾਂ ਆਪਾਂ ਨੂੰ ਪੌੜੀਆਂ ਬਹੁਤ ਚੜ੍ਹਨਾ ਪੈਂਦਾ। ਇੱਧਰ ਗੱਡੀ ਵਾਲਾ ਸਾਨੂੰ ਨਾਲ ਹੀ ਮੰਦਰ ਦੇ ਕੋਲ ਲੈ ਕੇ ਆ ਗਿਆ, ਜਿੱਥੋਂ ਕਿ ਸਿਰਫ 5 ਤੋਂ 7 ਮਿੰਟ ਦਾ ਰਸਤਾ ਹੀ ਆ ਅਤੇ ਅਸੀਂ ਮੰਦਰ ਦੇ ਵਿੱਚ ਪਹੁੰਚਣ ਵਾਲੇ ਹੀ ਆ। ਅਤੇ ਇਹ ਨਾਲ ਆ ਜਦੋਂ ਇੱਧਰ ਮੰਦਰ ਦੇ ਇੱਧਰਲੇ ਪਾਸੇ ਮਕਾਨ, ਜੋ ਪਿੰਡਾਂ ਦਾ ਮਾਹੌਲ ਆ, ਪਿੰਡਾਂ ਦੇ ਘਰ ਆ ਗਏ। ਅਤੇ ਇੱਧਰ ਦੇਖੋ ਸੰਗਤਾਂ ਦਾ ਬਹੁਤ ਇਕੱਠ ਆ ਅੱਜ ਦੇ ਦਿਨ, ਅਤੇ ਗਰਮੀ ਵੀ ਬਹੁਤ ਆ। ਅਤੇ ਦੋਸਤੋ ਸੋਚਿਆ ਵੀ ਇੱਕ ਹੋਰ ਵਿਊ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਵੇ। ਇੱਧਰੋਂ ਦੁਕਾਨਾਂ ਅਤੇ ਇੱਧਰ ਸਾਹਮਣੇ ਮੰਦਰ ਹੋ ਗਏ ਐਂਟਰ ਅਸੀਂ। ਆਹ ਪੁਰਾਣੇ ਘਰ ਆ ਅਤੇ ਇੱਧਰ ਕੁਛ ਸਮਝ ਨਹੀਂ ਆਈ ਵੀ ਆਹ ਘਰ ਤੋੜੇ ਕਿਉਂ ਪਏ ਆ। ਇੱਧਰ ਆ ਨਾਲ ਬਾਜ਼ਾਰ ਦੇ ਇੱਕ ਘਰ ਹੀ ਆ, ਦੁਕਾਨਾਂ ਵੀ ਸੀ ਕੁਛ ਤੋੜੀਆਂ ਪਈਆਂ। ਤੇ ਇੱਧਰ ਕੁਛ ਭਗਤ ਡੰਡੌਤ ਕਰਕੇ ਵੀ ਅੱਗੇ ਜਾਂਦੇ ਪਏ ਆ। ਅਤੇ ਆ ਰਹੀਆਂ ਸਾਹਮਣੇ ਪੌੜੀਆਂ ਅਤੇ ਇੱਧਰ ਮਾਈਕ ਹੋ ਗਿਆ ਸਾਡਾ ਬੰਦ ਇੱਥੇ ਵੀ, ਅਤੇ ਪਤਾ ਨਹੀਂ ਅੱਜ ਦੇ ਦਿਨ ਹੋਈ ਕੀ ਜਾਂਦਾ। ਅਤੇ ਚੜ੍ਹ ਕੇ ਪੌੜੀਆਂ 'ਤੇ ਦੋਸਤੋ ਮਿਲਦੇ ਆ ਮੰਦਰ ਦੇ ਵਿੱਚ। ਅਤੇ ਮੰਦਰ ਦੇ ਵਿੱਚ ਜਾਣ ਲੱਗਿਆਂ ਸਾਨੂੰ ਇੱਕ ਰਸਤਾ ਵੀ ਦਿਸਿਆ। ਅਤੇ ਇੱਧਰ ਦੇਖੋ ਕੁਛ ਟੁੱਟੇ ਹੋਏ ਘਰ, ਇਹ ਅਸੀਂ ਸੋਚੀ ਜਾਂਦੇ ਵੀ ਕੀ ਚੱਕਰ ਹੋ ਗਿਆ ਇੱਥੇ। ਆ ਰਹੀਆਂ ਕੁਛ ਕੁ ਪੌੜੀਆਂ ਅਤੇ ਜ਼ਿਆਦਾ ਫਿਕਰ ਤਾਂ ਸਾਨੂੰ ਆਹ ਦੇਖੋ, ਆਹ ਜਿਹੜਾ ਰਸਤਾ ਅਸੀਂ ਪਹਿਲੀ ਵਾਰੀ ਆਏ ਹਾਂ ਦੋਸਤੋ, ਬਾਕੀ ਦੂਜੇ ਰਸਤੇ ਤਾਂ ਹੀ ਬਹੁਤ ਵਾਰ ਆਏ ਹਾਂ, ਆਹ ਰਸਤਾ ਸਾਨੂੰ ਪਹਿਲੀ ਵਾਰੀ ਦਿਖਿਆ। ਇਹ ਭੀੜਾ ਰਸਤਾ ਘਰਾਂ ਦੇ ਵਿੱਚ ਦੀ ਹੋ ਕੇ ਆਉਂਦਾ, ਜੋ ਗੱਡੀ ਪਿੱਛੇ ਖੜ੍ਹਾਈ ਆ। ਅਤੇ ਜਿਵੇਂ ਅਸੀਂ ਮੰਦਰ 'ਚ ਹੋਏ ਐਂਟਰ, ਅਤੇ ਸਾਨੂੰ ਇੱਕ ਮਾਤਾ ਦੀ ਭਗਤਣੀ ਵਿਚਾਰੀ ਛੋਟੀ ਜਿਹੀ ਮਿਲੀ, ਅਤੇ ਆਹ ਦੇਖੋ ਸਾਹਮਣੇ ਬੈਠੀ ਆ, ਦਿਖਾਉਂਦੇ ਆ ਤੁਹਾਨੂੰ। ਇਹ ਤਾਂ ਸਾਨੂੰ ਦੇਖ ਕੇ ਵਿਚਾਰੀ ਸ਼ਰਮਾਈ ਗਈ। ਉਹ ਪਿੱਛੇ ਇਹਦਾ ਭਰਾ ਬੈਠਾ ਅਤੇ ਇੱਧਰ ਇੱਕ ਭਗਤ ਵੀ ਬੈਠਾ ਸੀਗਾ ਅਤੇ ਨਾਲ ਇਹਦੀ ਬੱਚੀ। ਅਤੇ ਦੋਸਤੋ ਇਹ ਸਾਹਮਣੇ ਜੋੜਾ ਘਰ, ਅਸੀਂ ਕਰਵਾਏ ਜੋੜੇ ਜਮ੍ਹਾਂ ਅਤੇ ਚੱਲਦੇ ਹਾਂ ਅੰਦਰ ਮੰਦਰ ਦੇ ਦਰਸ਼ਨ ਕਰਨ। ਦੇਖੋ ਲਾਈਨਾਂ ਬਹੁਤ ਲੱਗੀਆਂ ਲੰਬੀਆਂ ਲੰਬੀਆਂ, ਅਤੇ ਦੇਖਦੇ ਹਾਂ ਸਾਡੀ ਕਿੰਨੇ ਟਾਈਮ 'ਚ ਵਾਰੀ ਆਉਂਦੀ ਹੈ, ਅਤੇ ਲੱਗਦੇ ਹਾਂ ਅਸੀਂ ਵੀ ਲਾਈਨ 'ਚ ਦੋਸਤੋ, ਮਿਲਦੇ ਹਾਂ ਲਾਈਨ ਦੇ ਵਿੱਚ ਲੱਗ ਗਈ। ਦੋਸਤੋ ਆਹ ਲੱਗੀਆਂ ਲਾਈਨਾਂ ਅਤੇ ਅਸੀਂ ਵੀ ਲੱਗਣ ਲੱਗੇ ਹਾਂ ਲਾਈਨ ਦੇ ਵਿੱਚ। ਦੇਖਦੇ ਹਾਂ ਸਾਡੀ ਵਾਰੀ ਘੰਟੇ 'ਚ ਆਉਂਦੀ ਹੈ ਕਿ 2 ਘੰਟੇ 'ਚ। ਦੇਖੋ ਇੱਧਰ ਦਾ ਵਿਊ ਵੀ ਕੁਛ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਹੀ ਕਰ ਦਈਏ, ਅਤੇ ਬਾਅਦ 'ਚ ਲੱਗਦੇ ਹਾਂ ਲਾਈਨ ਦੇ ਵਿੱਚ। ਦੋਸਤੋ ਦੇਖੋ ਇਕੱਠ ਤੇ ਇੱਕ ਦੂਜੇ ਨੂੰ ਵੱਜਦੇ ਪਏ ਆ ਧੱਕੇ, ਅਤੇ ਧੱਕੇ ਧੁੱਕੇ ਖਾ ਕੇ ਅਸੀਂ ਵੀ ਅੱਗੇ ਵੱਧਦੇ ਪਏ ਹਾਂ। ਅਤੇ ਪਿੱਛੋਂ ਕੋਈ ਧੱਕਾ ਮਾਰਦਾ, ਕੋਈ ਅੱਗੋਂ ਮਾਰਦਾ, ਵਿਚਾਰੇ ਜਵਾਕਾਂ ਦਾ ਤਾਂ ਬਹੁਤ ਬੁਰਾ ਹਾਲ ਆ ਗਰਮੀ 'ਚ। ਇੱਕ ਘੰਟਾ ਲਾਈਨ ਲੱਗਣ ਤੋਂ ਬਾਅਦ ਧੱਕੇ ਧੁੱਕੇ ਖਾ ਕੇ ਅਤੇ ਅਸੀਂ ਵੀ ਸੋਚਿਆ ਹੁਣ ਅਸੀਂ ਵੀ ਥੋੜ੍ਹਾ ਜਿਹਾ ਧੱਕਾ ਧੁੱਕਾ ਵੱਜੇ ਸਾਨੂੰ, ਅਤੇ ਅਸੀਂ ਪਹੁੰਚ ਗਏ, ਧੱਕੇ ਧੁੱਕੇ ਖਾ ਕੇ ਪਹੁੰਚ ਹੀ ਗਏ।
ਆਹ ਦੇਖੋ ਦੋਸਤੋ, ਇੱਕ ਘੰਟਾ ਲਾਈਨ ਤੋਂ ਲੱਗਣ ਤੋਂ ਬਾਅਦ ਗੇਟ ਦੇ ਅੰਦਰ ਐਂਟਰ ਹੋਏ ਤੇ ਸੋਚਿਆ ਵੀ 2-4 ਮਿੰਟ 'ਚ ਹੀ ਦਰਸ਼ਨ ਹੋ ਜਾਣਗੇ, ਪਰ ਅੰਦਰ ਦਾ ਮਾਹੌਲ ਦੇਖ ਕੇ ਤਾਂ ਐਂ ਲੱਗਦਾ ਵੀ 2-4 ਘੰਟੇ ਲੱਗਣਗੇ। ਆਹ ਦੇਖੋ, ਪਾਈਪਾਂ ਜਿਹੀਆਂ ਜਿਹੜੀਆਂ ਲੱਗੀਆਂ ਵਾ ਨਾ, ਆਹ ਪਾਈਪਾਂ ਦੇ ਵਿੱਚ ਦੀ ਵੜ ਵੁੜ ਕੇ ਆਹ ਲੰਘ ਲੁੰਘ ਕੇ ਤੇ ਦੇਖੋ ਇੱਧਰ ਸ਼ਰਧਾ ਨਾਲ ਘੰਟੀਆਂ ਵੀ ਵੱਜਦੀਆਂ। ਤੇ ਅਸੀਂ ਵੀ ਪਹੁੰਚ ਹੀ ਗਏ ਦੋਸਤੋ ਮੰਦਰ ਦੇ ਕੋਲ। ਜਿਵੇਂ ਅਸੀਂ ਮੱਥਾ ਟੇਕ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਵਿਊ। ਦੋਸਤੋ, ਮਾਤਾ ਦੇ ਕਰ ਲਏ ਦਰਸ਼ਨ ਤੇ ਟੇਕ ਲਿਆ ਮੱਥਾ ਤੇ ਇੱਧਰ ਅਸੀਂ ਬਾਹਰਲੇ ਪਾਸੇ ਆ ਗਏ ਸੀ ਤੇ ਬਾਹਰਲੇ ਪਾਸੇ ਅਸੀਂ ਦੇਖਿਆ ਤੇ ਦੇਖੋ ਇਕੱਠ ਸੰਗਤਾਂ ਦਾ। ਤੇ ਇੱਧਰ ਅਸੀਂ ਭਾਲਦੇ ਪਏ ਸੀ ਜਿਉਣੇ ਮੋੜ ਦੀ ਸਮਾਧ, ਜੋ ਕਿ ਮੈਂ ਪਿਛਲੇ ਸਾਲ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈ ਹੈ, ਤੁਸੀਂ ਦੇਖ ਸਕਦੇ ਹੋ, ਪਰ ਇੱਥੋਂ ਨਹੀਂ ਦਿਖਦੀ। ਤਾਂ ਦੇਖੋ ਇੱਧਰ ਪਹਾੜਾਂ ਦਾ ਵਿਊ ਤੇ ਇੱਧਰ ਆ ਗਏ ਅਸੀਂ ਪੰਡਤ ਕੋਲੇ। ਇੱਧਰ ਲੱਗਿਆ ਸੀ ਧੂਣਾ ਤੇ ਜੇ ਕਿਸੇ ਨੇ ਪ੍ਰਸ਼ਾਦ ਲੈਣਾ ਹੋਵੇ ਤੇ ਪ੍ਰਸ਼ਾਦ ਵੀ ਇੱਥੋਂ ਮਿਲਦਾ ਤੇ ਤਿਲਕ ਵੀ ਲੱਗਦਾ। ਅਸੀਂ ਵੀ ਲਵਾਇਆ ਤਿਲਕ ਤੇ ਕੁਛ ਭਗਤਾਂ ਨੇ ਹੋਰ ਲਿਆ ਤੇ ਪ੍ਰਸ਼ਾਦ ਅੱਗੇ ਵੱਧ ਗਏ। ਦੋਸਤੋ, ਅੱਜ ਦੀ ਵੀਡੀਓ ਕਰਦੇ ਆ ਖਤਮ ਤੇ ਸੋਚਿਆ ਤੁਹਾਨੂੰ ਵਧੀਆ ਲੱਗੀ ਹੋਊ। ਤੇ ਅੱਜ ਦੀ ਵੀਡੀਓ ਤੋਂ ਬਾਅਦ ਅਸੀਂ ਕੁਛ ਸ਼ਾਰਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜੋ ਅਸੀਂ ਨੈਕਸਟ ਵੀਡੀਓ 'ਚ ਤੁਹਾਨੂੰ ਦਿਖਾਵਾਂਗੇ, ਜਿਵੇਂ ਕਿ ਅਸੀਂ ਰੋਪਵੇ ਤੇ ਕੱਢਿਆ ਗੇੜਾ ਤੇ ਤੁਹਾਨੂੰ ਪੂਰਾ ਵਿਊ ਦਿਖਾਵਾਂਗੇ। ਬਣੇ ਰਹੋ ਵੀਡੀਓ 'ਚ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਨਾ ਨਾ ਭੁੱਲਿਓ। ਤਾਂ ਨੈਕਸਟ ਵੀਡੀਓ ਜ਼ਰੂਰ ਦੇਖਣਾ, ਬਹੁਤ ਹੀ ਇੰਟਰਸਟਿੰਗ ਆ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। Bye bye.